ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਮਾਰਨਿੰਗ ਹੋ ਚੁੱਕੀ ਹੈ ਤੇ ਰਾਤ ਮੈਂ ਬਣਾਇਆ ਤਾ ਸਾਗ। ਸਾਗ ਇੰਨਾ ਵਧੀਆ ਬਣਿਆ ਨਾ, ਬਹੁਤ ਜ਼ਿਆਦਾ ਟੇਸਟੀ ਬਣਿਆ ਸਾਗ। ਤੇ ਬਾਕੀ ਜਸਟ ਹੁਣੀ ਰੋਟੀ ਖਾ ਕੇ ਹਟੀ ਹਾਂ ਤੇ ਭਵਜੋਤ ਨਹਾ ਲਈ ਹੈ ਔਰ ਭਵਜੋਤ ਕੇ ਪਾਪਾ ਵੀ ਚਲੇ ਗਏ ਕੋਰਟ। ਲੇਕਿਨ ਬੱਚੇ ਮੇਰੇ ਕੱਲ ਤੇ ਸਟਾਰਟ ਕਰੂੰਗੇ ਸਕੂਲ ਜਾਣਾ, ਬਾਕੀ ਕੋਈ ਪੱਕਾ ਪਤਾ ਨਹੀਂ ਵੀ ਕੱਲ ਤੇ ਜਾਣਾ ਕਿ ਮੰਡੇ ਤੇ ਜਾਣਾ ਹੈ, ਹਨਾ। ਤੇ ਇੱਕ ਪਾਸੇ ਭਰੀਆਂ ਮੈਂ ਤਾਜ਼ੇ ਪਾਣੀ ਦੀਆਂ ਬੋਤਲਾਂ ਔਰ ਭਾਂਡੇ ਮੇਰੇ ਪਏ ਆ ਮਾਂਜਣ ਵਾਲੇ, ਭਾਂਡੇ ਮਾਂਜੂਗੀ ਹੁਣ। ਜਸਟ ਪਹਿਲਾਂ ਆਪਾਂ ਦੁੱਧ ਨੂੰ ਉਬਾਲੀ ਦੇ ਦਈਏ, ਕਿਉਂਕਿ ਦੁੱਧ ਵੀ ਫਰੈਸ਼ ਦੁੱਧ ਤਾਜ਼ਾ ਸਵੇਰੀ ਸਵੇਰੀ ਆਂਦਾ ਹੈ, ਹਨਾ। ਉਹਨੂੰ ਉਬਾਲੀ ਦੇ ਦਈਏ ਆਪਾਂ ਦੁੱਧ ਨੂੰ। ਤੇ ਉਸ ਤੋਂ ਬਾਅਦ ਅੱਜ ਲੱਗਣਾ ਜੀ ਰੂਪੈਂਜਲ ਕੇ ਇੰਜੈਕਸ਼ਨ 5 ਸਾਲ ਵਾਲਾ, ਜੋ 5 ਸਾਲ ਕੰਪਲੀਟ ਹੋ ਗਏ ਰੂਪ ਦੇ, ਉਹ ਤੋਂ ਬਾਅਦ ਇੰਜੈਕਸ਼ਨ ਲੱਗਦਾ ਨਾ, ਟੀਕਾ ਡਿਸਪੈਂਸਰੀ 'ਚ, ਤੇ ਉਹ ਟੀਕਾ ਲਗਵਾ ਕੇ ਲਿਆਣਾ ਹੈ ਆਪਾਂ ਨੇ। ਤੇ ਕਿਉਂਕਿ 5 ਸਾਲ ਦੀ ਕੰਪਲੀਟ ਹੋ ਗਈ ਰੂਪ, ਤੇ ਅੱਜ ਬੁੱਧਵਾਰ ਹੈ, ਅੱਜ ਟੀਕਾ ਲੱਗਣਾ ਹੈ। ਤੇ ਫਿਲਹਾਲ ਅਸੀਂ ਟੀਕਾ ਲਗਵਾਉਣ ਜਾਣਾ। ਫਟਾਫਟ ਝਾੜੂ ਪੋਚਾ ਕਰਦੇ ਹਾਂ, ਬਰਤਨ ਵਗੈਰਾ। ਔਰ ਜੋਤ ਤਾਂ ਨਹਾ ਲਈ, ਮੈਂ ਔਰ ਰੂਪ ਰਹਿ ਗਏ ਨਹਾਣਾ, ਕਿਉਂਕਿ ਮੈਂ ਨਵਾ ਕੇ ਲੈ ਜਾਂਗੀ ਇਸ ਨੂੰ, ਕਿਉਂਕਿ ਆ ਕੇ ਨਵਾਉਣ ਦਾ ਕੋਈ ਫਾਇਦਾ ਨਹੀਂ, ਬੁਖਾਰ ਬਖੂਰ ਹੋ ਜਾਂਦਾ। ਪਹਿਲਾਂ ਹੀ ਨਲਾ ਲੈਂਦੇ ਹਾਂ ਆਪਾਂ ਬੱਚਿਆਂ ਨੂੰ, ਤੇ ਨਲਾ ਨਲੂ ਕੇ ਐਨ ਚੰਗੀ ਤਰ੍ਹਾਂ ਫਰੈਸ਼ ਕਰਕੇ ਫਿਰ ਇੰਜੈਕਸ਼ਨ ਲਵਾ ਕੇ ਲਿਆਵਾਂਗੇ। ਫਿਲਹਾਲ ਦੁੱਧ ਹੋ ਰਿਹਾ ਗਰਮ, ਉਬਾਲੀ ਆ ਗਈ ਹੈ ਦੁੱਧ ਨੂੰ ਵੀ। ਕਰਦੇ ਹਾਂ ਗੈਸ ਬੰਦ। ਚਲੋ ਜੀ, ਫਾਈਨਲੀ ਸਾਰਾ ਕੰਮ ਕਾਰ ਹੋ ਗਿਆ ਮੇਰਾ ਫਿਨਿਸ਼, ਝਾੜੂ ਪੋਚਾ, ਬਰਤਨ ਵਗੈਰਾ। ਕੱਪੜੇ ਵਾਲੀ ਮਸ਼ੀਨ ਮੈਂ ਲਗਾ ਦੀ, ਵੈਸੇ ਪਿੱਛੇ ਤੇ ਚੱਲਦੀ ਰਹੂਗੀ। ਤੇ ਫਿਲਹਾਲ ਆਪਾਂ ਜਾਂਦੇ ਹਾਂ ਡਿਸਪੈਂਸਰੀ, ਕਿਉਂਕਿ ਡਿਸਪੈਂਸਰੀ ਰੁਪੈਂਜਲ ਕੇ ਲੱਗਣਾ ਇੰਜੈਕਸ਼ਨ। ਮੈਂ ਹੌਲੀ ਬੋਲ ਰਹੀ ਹਾਂ ਕਿਉਂਕਿ ਰੁਪੈਂਜਲ ਨੂੰ ਪਤਾ ਨਹੀਂ ਹੈਗਾ, ਹਨਾ। ਤੇ ਚਲੋ ਜੀ, ਚੱਲਦੇ ਹਾਂ ਆਪਾਂ ਡਿਸਪੈਂਸਰੀ, ਚੱਲਦੇ ਹਾਂ ਫਿਰ, ਹਨਾ। ਚਲੋ ਜੀ, ਆ ਬੰਦ ਕਰ ਪੱਖਾ, ਟੀਵੀ ਬੰਦ ਕਰ ਦੇ, ਆ ਕੇ ਚੱਲਣ ਦੇ। ਟੀਵੀ ਬੰਦ ਕਰ ਦੋ ਬੇਟਾ। ਚਲੋ ਜੀ, ਫਾਈਨਲੀ ਸਾਹਮਣੇ ਸਾਹਮਣੇ ਆ ਗਈ ਡਿਸਪੈਂਸਰੀ, ਜਿੱਥੇ ਆਪਾਂ ਨੇ ਜਾਣਾ ਹੈ। ਟਰੱਕ ਮੁੜ ਰਿਹਾ ਪਰ।
नानी उनके रास्ते भी दूर है ना।
तो ਚੱਲੀ ਮੈਂ ਕਾਰਡ ਲੈ ਕੇ, ਕਿਉਂਕਿ ਕਾਰਡ ਵੀ ਮੰਗਵਾਇਆ ਨਾ, ਰੂਪੈਂਜਲ ਦਾ ਕਾਰਡ ਲੈ ਕੇ ਜਾ ਰਹੀ ਹਾਂ ਮੈਂ। ਚੱਲਦੇ ਹਾਂ ਜੀ ਆਪਾਂ। फिर क्या हो गया? आप भी तो चले थे।
मैं तो ਨਿਆਣਾ ਨਾਦਾਨ ਆ ਬੱਚੇ।
तू भी गई थी? ਠੀਕ ਹੈ। ਕਣਕਾਂ ਵੀ ਪੱਕ ਗਈਆਂ ਹਨਾ, ਵੱਢਣੇ ਪਰ ਆਈ ਵੀਆਂ ਕਣਕਾਂ। ਭੀੜ ਲੱਗੀ ਵੀ ਅੱਜ। ਲਈ ਪਹੁੰਚ ਚੁੱਕੇ ਹਾਂ ਜੀ ਆਪਾਂ ਡਿਸਪੈਂਸਰੀ ਦੇ ਵਿੱਚ, ਤੇ ਅੱਜ ਲੱਗ ਰਹੇ ਆ ਇੰਜੈਕਸ਼ਨ। ਬੁੱਧਵਾਰ ਹੈ ਨਾ, ਹਰ ਬੁੱਧਵਾਰ ਨੂੰ ਟੀਕੇ ਲੱਗਦੇ ਆ ਜੀ ਬੱਚਿਆਂ ਦੇ, ਛੋਟੇ ਤੋਂ ਲੈ ਕੇ 5 ਸਾਲ ਦੇ ਬੱਚਿਆਂ ਤੱਕ।
ਅੱਜ ਇੰਜੈਕਸ਼ਨ ਲੱਗ ਰਹੇ ਆ ਜੀ ਬੱਚਿਆਂ ਦੇ, ਇਸ ਕਰਕੇ ਥੋੜੀ ਜੀ ਭੀੜ ਹੋਈ ਵੀ ਹੈ। ਤੇ ਛੋਟੇ ਛੋਟੇ ਬੱਚਿਆਂ ਨੂੰ ਦੇਖ ਕੇ ਸੱਚੀ ਰੋਣਾ ਆ ਜਾਂਦਾ। 2-2 ਮਹੀਨੇ ਦੇ ਬੱਚੇ ਵੀ ਆ ਜਿਨ੍ਹਾਂ ਨੂੰ ਇੰਜੈਕਸ਼ਨ ਲੱਗ ਰਹੇ ਆ। ਤੇ ਸਾਡੀ ਵਾਰੀ ਆਈ ਨਹੀਂ ਤੀ, ਅਸੀਂ ਹਲੇ ਬਾਹਰ ਖੜੇ ਆ। ਤੇ ਰੂਪੈਂਜਲ ਨੂੰ ਬਿਲਕੁਲ ਨਹੀਂ ਪਤਾ ਕਿ ਅੱਜ ਉਸਦੇ ਟੀਕਾ ਲੱਗਣਾ। ਰੂਪੈਂਜਲ ਨੂੰ ਅਸੀਂ ਕਿਹਾ ਵੀ ਸਿਰਫ ਚੈੱਕਅਪ ਕਰਾਉਣ ਵਾਸਤੇ ਆਏ ਆ। ਰੂਪੈਂਜਲ ਨੂੰ ਪਤਾ ਨਹੀਂ, ਜਦੋਂ ਟੀਕਾ ਲੱਗੂਗਾ ਰੂਪੈਂਜਲ ਨੂੰ ਉਦੋਂ ਪਤਾ ਲੱਗਣਾ ਹੀ ਹੈ। ਤੇ ਇੱਧਰ ਆਪਣਾ ਕਾਰਡ ਵੀ ਲਿਆਏ ਅਸੀਂ ਨਾਲ, ਇਹਦੇ ਕਾਰਡ ਦੇ ਉੱਪਰ ਐਂਟਰੀ ਹੋਊਗੀ। ਤੇ ਰੂਪੈਂਜਲ ਦਾ 5 ਸਾਲ ਦਾ ਟੀਕਾ ਲੱਗ ਜਾਣਾ, ਇਸ ਤੋਂ ਬਾਅਦ ਸਿੱਧਾ 10 ਸਾਲ ਤੋਂ ਬਾਅਦ ਲੱਗਣਾ ਹੈ ਰੂਪੈਂਜਲ ਦੇ। ਤੇ ਸਾਡੀ ਵਾਰੀ ਬਸ ਆਉਣ ਵਾਲੀ ਹੈ।
ਕੋਈ ਨਹੀਂ, ਮੈਂ ਕਹੂੰਗਾ ਅੱਜ ਵਾਲਾ ਤਾਂ ਭੱਜ ਨਹੀਂ ਗਿਆ।
1:30 बजे आए थे, वहाँ पे तोड़ गए थे, नहीं आदमी को देखा।
ਇੱਕ ਇੱਕ ਦੇਣੀ ਬਸ ਰੋਜ਼।
अच्छा, फिर आप सब आए वहाँ पे? हाँ यार, अब मैं अकेले किस टाइम बुलाए थे मैडम ने?
आप ठीक हो जाएंगे, बुखार नहीं होता।
10 बजे का। और अब क्या बोले? 11 बज गए।
इसको ऊपर हो जानी है।
मैं सेशन है मेरा, सेशन का।
और करो।
अच्छा, मतलब ये नहीं पता अभी मीनाक्षी मैम किसी के बुला रही।
नहीं, नहीं, कुछ नहीं।
मेरे को नहीं देख रहा। दीदी ने देख।
ढीला छोड़ दो बिल्कुल, ढीला नहीं है।
बहुत अच्छा स्ट्रॉन्ग है मेरा बेटा। बस, लग गया, बस, बस, लग गया बेटा, लग गया बेटा, लग गया। ਲੋ ਜੀ, ਰੂਪੈਂਜਲ ਖੜੀ ਹੈ ਸਾਹਮਣੇ। ਰੂਪੈਂਜਲ ਸਟਰੋਂਗ ਹੈ ਨਾ, ਰੋਂਦੀ ਨਹੀਂ ਹੈ। ਆਏ ਹਾਏ, ਬੈਠ ਜਾ 10 ਕੁ ਮਿੰਟ। ਘਰਾਂ ਜਾ ਕੇ ਨਾ ਮਸ਼ੀਨ ਲਗਾ ਕੇ ਆਈ ਤੀ ਮੈਂ। तो जस्ट ਮੈਂ ਲਾ ਕੇ ਆਈ ਤੀ ਕੱਪੜੇ ਧੋਣੇ ਵਾਲੀ ਮਸ਼ੀਨ, ਦੁਬਾਰਾ ਫੇਰ ਲਾਵਾਂਗੀ। ਰੂਪੈਂਜਲ ਨੇ ਇੰਜੈਕਸ਼ਨ ਤਾਂ ਲਵਾ ਲਿਆ, ਥੋੜਾ ਜਿਹਾ ਰੋਈ ਤੀ ਕਿਉਂਕਿ ਬੱਚਾ ਰੋਂਦਾ ਹੀ ਹੈ ਹਨਾ, ਟੀਕਾ ਲੱਗਦਾ ਹੈ। ਤੇ ਬਾਕੀ ਹੁਣ ਖੇਡ ਰਹੀ ਹੈ, ਘਰ ਜਾ ਕੇ ਪਤਾ ਲੱਗਣਾ। ਰੂਪੈਂਜਲ ਦਾ ਸਾਹਮਣੇ ਖੇਡ ਰਹੀ ਹੈ। ਮੈਂ ਔਰ ਬਬਜੋਤ ਬੈਠਾ, ਮੈਂ ਆਪਣਾ ਵੇਟ ਕਰਿਆ, ਮੇਰਾ ਵੇਟ ਹੈਗਾ 58 ਕੇਜੀ। ਤੇਰਾ?
ਪਤਾ ਨਹੀਂ।
ਬਬਜੋਤ का भी 58 ही है, क्योंकि ਥੋੜਾ ਜਿਹਾ ਸਾਮਾਨ ਭਾਰੀ ਪਾਇਆ हुआ था, है ना? और इधर लगे हुए हैं झूले, बच्चे ले रहे हैं नजारे। तेरे भी लगे इंजेक्शन?
डर के दौड़ दिख रहा।
और ਰੂਪੈਂਜਲ ਖੇਡ ਰਹੀ ਹੈ। ਹਲਾ ਹਲਾ, ਹਾਂ ਹਾਂ, ਬਾਜੂ ਹਿੱਲੇਗੀ ਤੇਰੀ। ਮੈਨੂੰ ਨਹੀਂ ਲੱਗਦਾ ਇੰਨਾ ਫੀਲ ਦੇਗੀ ਆ।
ਤੋ ਅਸੀਂ ਬੈਠ ਗਏ ਤੇ 10 ਮਿੰਟ ਟੀਕਾ ਲੱਗ ਗਿਆ ਤਾਂ ਰੂਪ ਦੇ। ਸਾਨੂੰ ਕਿਹਾ ਤਾਂ ਵੀ 10 ਮਿੰਟ ਤੁਸੀਂ ਬਾਹਰ ਬੈਠ ਜਾਓ, ਇੰਨੇ ਫਿਰ ਜਾਇਓ, ਕਿਉਂਕਿ ਇੰਜੈਕਸ਼ਨ ਲਵਾ ਕੇ ਤੁਰਤ ਨਹੀਂ ਭੇਜਦੇ ਹੈਗੇ, 10 ਮਿੰਟ ਬੈਠਣਾ ਪੈਂਦਾ ਹੈ। ਤੇ ਐਨੇ ਰੂਪ ਕਹਿੰਦੀ, "ਮੰਮਾ, ਮੈਂ ਖੇਡ ਲਾਂ?" ਮੈਂ ਕਿਹਾ, "ਚੱਲ ਤੂੰ ਖੇਡ ਲੈ ਇੰਨੇ।" ਤੇ ਰੂਪੈਂਜਲ ਪਹਿਲਾਂ ਥੋੜੀ ਜਿਹੀ ਰੋਈ ਹੈ, ਲੇਕਿਨ ਉਸ ਤੋਂ ਬਾਅਦ ਖੇਡਣ ਲੱਗੀ। ਇਹਨੇ ਜ਼ਿਆਦਾ ਦੇਰ ਤੱਕ ਨਹੀਂ ਰੋਈ ਹੈਗੀ, ਥੋੜੀ ਸਟਰੋਂਗ ਹੈ ਮੇਰੀ ਬੇਟੀ ਤੇ ਰੋਈ ਨਹੀਂ ਹੈਗੀ ਔਰ ਖੇਡਣ ਲੱਗੀ ਬਾਹਰ ਆ ਕੇ ਬੱਚਿਆਂ ਨੂੰ ਦੇਖ ਕੇ। ਤੇ ਉਰੇ ਬੱਚੇ ਬਹੁਤ ਜ਼ਿਆਦਾ ਖੇਡ ਰਹੇ ਤੇ ਬਾਹਰ, ਔਰ ਇੱਧਰ ਇੰਜੈਕਸ਼ਨ ਲਗਵਾਉਣ ਆਈ ਜਾ ਰਹੇ ਆ। ਹਲੇ 2 ਵਜੇ ਤੱਕ ਇੰਜੈਕਸ਼ਨ ਲੱਗਣੇ ਆ। ਤੇ ਚਲੋ ਜੀ, ਫਾਈਨਲੀ ਹੁਣ ਆਪਾਂ ਘਰ ਜਾਂਦੇ ਆ ਜੀ। ਘਰ ਆ ਗਏ, ਰੂਪ ਦੇ ਲੱਗ ਗਿਆ ਟੀਕਾ ਔਰ 5 ਸਾਲ ਵਾਲਾ ਲੱਗਿਆ। ਤੇ ਹੁਣ ਮੈਂ ਬਣਾਣੀ ਹੈ ਚਾਹ, ਕਿਉਂਕਿ ਰੂਪੈਂਜਲ ਔਰ ਜੋਤ ਚਾਹ ਮੰਗ ਰਹੇ ਹੈ। ਰੂਪ ਨੇ ਚਾਹ ਦੇ ਨਾਲ ਬਿਸਕੁਟ ਖਾਣੇ ਹੈ ਤੇ ਜੋਤ ਕਹਿੰਦੀ, "ਮੰਮਾ, ਮੈਨੂੰ ਵੀ ਭੁੱਖ ਲੱਗੀ ਹੈ।" ਤੇ ਚਲੋ ਜੀ, ਆਪਾਂ ਚਾਹ ਬਣਾਉਂਦੇ ਆ ਪਹਿਲਾਂ। ਔਰ ਮੈਂ ਲਾ ਗਈ ਤੀ ਜਾਂਦੀ ਜਾਂਦੀ ਮਸ਼ੀਨ ਕੱਪੜਿਆਂ ਵਾਲੀ, ਜੋ ਕਿ ਮੈਂ ਕੱਪੜੇ ਵੀ ਸੁੱਕਣੇ ਪਾਣੇ ਆ। ਸੋਚਿਆ ਪਹਿਲਾਂ ਆਪਾਂ ਚਾਹ ਪੀ ਲਈਏ, ਫਿਰ ਕੱਪੜੇ ਸੁੱਕਣੇ ਪਾਵਾਂਗੇ, ਕਿਉਂਕਿ ਅੱਜ ਮੈਂ ਪਹਿਲਾਂ ਇੰਜੈਕਸ਼ਨ ਲਵਾਉਣ ਚਲੀ ਗਈ ਨਾ ਰੂਪੈਂਜਲ ਕੇ, ਇਸ ਕਰਕੇ ਫਿਲਹਾਲ ਆਪਾਂ ਚਾय ਬਣਾ ਦਈਏ ਪਹਿਲਾਂ। यहाँ से तो लेना पड़ेगा पानी। लो जी। तो लो जी, ਬੱਚੇ ਪਏ ਹੈ ਮੇਰੇ ਅੰਦਰ ਇੱਧਰ, ਕਿਉਂਕਿ ਰੂਪ ਜੋਤ ਦੇਖ ਰਹੀ ਹੈ ਆਪਣਾ ਨਾਟਕ, ਪਤਾ ਨਹੀਂ ਕਿਹੜਾ ਚੱਲ ਰਿਹਾ, ਕਿਹੜਾ ਹੈ ਪਤਾ ਨਹੀਂ ਕਿਹੜਾ, ਪਿਸਾਜਣੀ ਵਾਲਾ, ਹਾਂ, ਭੂਤਾਂ ਵਾਲਾ। और रूपेंजल अब ठीक है फाइनली, आपकी बाजू ठीक है ਪੁੱਤ? ਟੀਕਾ लगा था। ये ਬੱਚਿਆਂ ਨੂੰ ਪੜ੍ਹਾ ਰਹੀ ਹੈ। ਇੱਧਰ ਬੱਚੇ ਬੈਠੇ हैं जी इधर। ये टोटल बच्चे कितने हैं आपके पास? 1, 2, 3, 4, 5, 5 बच्चे हैं जी। 5 नहीं, 6, 7, दो बच्चे ये बैठे हैं। हाँ, इसने ना स्कूल खोल रख्या और ये टीचर बनी हुई है।
यहाँ पर
ਅੱਠ नहीं है रूप के हाथ में? हाँ, आठ बच्चे हो गए। ये आपका बेबी है? रूपेंजल ਕਹਿੰਦੀ ਹੈ ਮੇਰਾ ਬੇਬੀ ਹੈ। ਆ ਦੇਖੋ, ਸਕੂਲ ਖੋਲਿਆ ਵਾ ਰੂਪੈਂਜਲ ਨੇ। ਉਹ ਦੇਖੋ, ਉਹ ਦੇਖ ਕਿਸ ਤਰ੍ਹਾਂ ਬੈਠੇ ਦੋ ਨਮੂਨੇ ਜੇ। ਕੁੜੀਆਂ ਕਿੰਨੀਆਂ ਤੇਰੇ ਸਕੂਲ ਕੇ ਵਿੱਚ? ਤਿੰਨ ਗਰਲਜ਼ हैं और बॉयज़ 1, 2, 3, 4, 5 बॉयज़ हैं, है ना? टू गर्ल्स ना, थ्री गर्ल्स हैं। ਅੱਠ ਬੱਚੇ हैं तेरे स्कूल में टोटल। लो जी, रूपेंजल खेल रही है अब टीचर बच्चा, क्योंकि रूप वैसे ठीक रही इंजेक्शन लवा के, बुखार बुखूर ਤੇ मैं दवाई दे दी थी आके और टीके के ऊपर मलती थी बर्फ। फिलहाल ठीक है रूप। ਤੇ ਇੱਧਰ ਆਪਣਾ ਖੇਡ ਰਹੀ ਹੈ, ਮਤਲਬ ਗੁੱਡੇ ਗਾਡੇ ਦੇ ਨੂੰ ਲੈ ਕੇ ਪੜ੍ਹਾ ਰਹੀ ਹੈ ਇਹਨਾਂ ਦਾ ਸਕੂਲ ਖੋਲਿਆ ਹੋਇਆ। ਰੂਪੈਂਜਲ ਨੇ ਫਾਈਨਲੀ ਕੰਮ ਕਰ ਲਿਆ, ਸਕੂਲ ਖੋਲ ਲਿਆ ਤੇ ਇਹਨਾਂ ਨੂੰ ਸਟੱਡੀ ਕਰਾ ਰਹੀ ਹੈ ਅੰਦਰ ਬੈਠ ਕੇ।
हाँ, अब हम बिजनेसमैन बन गए। रूपेंजल ने बिजनेस खोल लिया, स्कूल खोल लिया रूप ने। ਤੇ ਇੱਧਰ बच्चे बैठे हैं और ये बंदा, पैसे भी हैं।
फीस भी ले रही है बच्चे की।
आप पैसे भी ले रहे हो?
ट्यूशन फीस बच्चे।
आपने फीस भी जमा करा ली बच्चों की?
नहीं, रूबी।
देखा, फीस भी जमा करा ली, ले दस। देखो, ओ my God, इसने तो फीस भी जमा करा ली बच्चों की। देख कितने पैसे ले रही है।
दिखाऊं?
ओ ओए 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 ओए, ये तो पैसे ज्यादा बड़े हैं, इतने पैसे ले रही है तू। ये देखो, रूपेंजल ने वही पैसे ले ले, इतने पैसे, बिजनेसमैन बन गई मेरी रूपेंजल। ਮੇਰਾ ਪੁੱਤ ਨੇ ਸਕੂਲ ਖੋਲ੍ਹ ਲਿਆ, ਬੱਚਿਆਂ ਕੀ ਐਡਮਿਸ਼ਨਾਂ ਕੇ ਪੈਸੇ ਬਣੇ ਹੈ। ਔਰ ਫਿਲਹਾਲ ਬੁੱਕਸ ਵਗੈਰਾ ਮਿਲ ਗਈਆਂ ਇਹਨਾਂ ਨੂੰ, ਨਵਾਂ ਸੈਸ਼ਨ ਸ਼ੁਰੂ ਹੈ। ਤੇ <laughs> प्रिंसिपल, कैसे हो आप प्रिंसिपल जी?
प्रिंसिपल भी आप ही है, टीचर भी आप।
टीचर भी आप ही, ਪ੍ਰਿੰਸੀਪਲ ਵੀ ਆਪ ਹੀ ਬਣੀ ਹੋਈ ਹੈ। ਤੇ ਇੱਧਰ ਬੰਦਾ ਦੇਖ ਰਿਹਾ ਆਪਣਾ ਨਾਟਕ, ਜੋ ਕਿ ਮੈਂ ਥੋੜਾ ਜਿਹਾ ਰੁਕਵਾਇਆ। ਮੈਂ ਕਿਹਾ ਮੈਂ ਆਪਣੀ ਵੀਡੀਓ ਸ਼ੂਟ ਕਰ ਲਾਂ, ਨਹੀਂ ਵਿੱਚ ਆਵਾਜ਼ ਆ ਜਾਂਦੀ ਹੈ, ਹਨਾ। ਚਲਾ ਲਓ ਬੇਟਾ। ਨਾ ਮੈਂ ਵੀਡੀਓ ਸ਼ੂਟ ਕਰਨ ਤੋਂ ਰਹਿ ਜਾਂਦੀ ਹਾਂ ਕਿਉਂਕਿ ਬੱਚੇ ਟੀਵੀ ਦੇਖਦੇ ਹੁੰਦੇ ਆ ਤੇ ਟੀਵੀ ਦੀ ਆਵਾਜ਼ ਵਿੱਚ ਆ ਜਾਂਦੀ ਹੈ, ਹਨਾ। ਤੇ ਚਲੋ ਜੀ, ਫਾਈਨਲੀ ਆਪਾਂ ਕਰਦੇ ਹਾਂ ਵਲੌਗ the and, ਕਿਉਂਕਿ ਵਲੌਗ ਹੋ ਜਾਣਾ ਲੰਬਾ ਜ਼ਿਆਦਾ। ਬਬਜੋਤ ਕੇ ਪਾਪਾ ਹਲੇ ਆਏ ਨਹੀਂ, ਉਹ ਗਏ ਵੇ ਆ ਕੋਰਟ, ਕਿਉਂਕਿ ਕੱਲ ਵੀ ਕੋਰਟ ਤੇ ਅੱਜ ਵੀ, ਤੇ ਬਸ ਸਿਰਫ 31 ਮਾਰਚ ਵਾਲੇ ਦਿਨ ਨਹੀਂ ਗਏ ਹੈਗੇ। ਔਰ ਇਹ ਸ਼ਾਇਦ ਮੇਰੇ ਖਿਆਲ 'ਚ 2:30-3 ਵਜੇ ਆਉਂਗੇ। ਮੈਂ ਬਣਾਣੇ ਆ ਗਰਮਾ ਗਰਮ ਫੁਲਕੇ। ਹੁਣ 1:45 ਵੱਜ ਗਏ, ਬਸ 2 ਕੁ ਵਜੇ ਰੋਟੀ ਬਣਾ ਲਾਂਗੀ ਆਪਣੀ ਵੀਡੀਓ ਅਪਲੋਡ ਕਰਕੇ। ਬੱਚੇ ਕਹਿੰਦੇ ਹਲੇ ਭੁੱਖ ਨਹੀਂ, ਕਿਉਂਕਿ ਇਹਨਾਂ ਨੇ ਆਪਣੀ ਬਿਸਕਿਟ ਖਾ ਲਏ ਤੇ ਚਾਹ ਦੇ ਨਾਲ। ਔਰ ਬਸ ਹੁਣ ਮੈਂ ਰੋਟੀ ਬਣਾਉਂਗੀ। ਸਾਗ ਬਣਾਇਆ ਤਾਂ ਰਾਤ, ਇੰਨਾ ਯੰਮੀ, ਇੰਨਾ ਟੇਸਟੀ ਸਾਗ ਬਣਿਆ ਨਾ, ਸਿਰਫ ਚਾਰ ਚੀਜ਼ਾਂ ਦੇ ਨਾਲ ਸਾਗ ਬਣਾਇਆ ਮੈਂ, ਪਾਲਕ, ਬਾਥੂ, ਮੇਥੇ ਔਰ ਧਨੀਆ, ਚਾਰ ਚੀਜ਼ਾਂ ਦੇ ਨਾਲ ਸਾਗ ਬਣਾਇਆ। ਇੰਨਾ ਟੇਸਟੀ ਬਣਿਆ ਨਾ, ਜਿਵੇਂ ਹੋਟਲਾਂ ਦੇ ਵਿੱਚ ਹੁੰਦਾ ਉਦਾਂ ਦਾ ਬਣਿਆ ਸਾਗ। ਤੇ ਆਪਣੇ ਮੂੰਹ ਤਾਂ ਮੀਆਂ ਮਿੱਠੂ ਸਾਰੇ ਹੀ ਬਣਦੇ ਆ, ਹਨਾ, ਲੇਕਿਨ ਮੈਂ ਦਿਲ ਤੋਂ ਕਹਿ ਰਹੀ ਹਾਂ, ਮੈਂ ਸੱਚ ਕਹਿ ਰਹੀ ਹਾਂ, ਸਾਗ ਬਹੁਤ ਟੇਸਟੀ ਬਣਿਆ ਹੈ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਹੁਣ ਆਪਾਂ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਫਟਾਫਟ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਔਰ ਸ਼ਾਰਟ ਵੀਡੀਓ ਬਣਾਉਣੀ ਆ ਜੀ, ਇਹ ਰੂਮ ਮੇਰਾ ਸਾਰਾ ਸ਼ਾਰਟ ਵੀਡੀਓ ਵਾਲਾ ਹੈ ਜੀ, ਤੇ ਉਰੇ ਬੈਠ ਕੇ ਮੈਂ ਸ਼ਾਰਟ ਵੀਡੀਓ ਬਣਾਉਣੀ ਹੁੰਨੀ ਹੈ। ਮੇਰੀ ਸ਼ਾਰਟ ਵੀਡੀਓ ਜ਼ਰੂਰ ਦੇਖਿਆ ਕਰੋ, ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ। ਰੂਪ ਦੇ ਲੱਗਿਆ ਟੀਕਾ ਅੱਜ 5 ਸਾਲ ਵਾਲਾ। ਫਿਲਹਾਲ ਰੂਪ ਠੀਕ ਹੈ, ਬੁਖਾਰ ਨਹੀਂ ਚੜਿਆ। ਮੈਂ ਆ ਕੇ ਬਰਫ਼ ਮਲਤੀ ਤੀ ਰੂਪੈਂਜਲ ਦੇ, ਔਰ ਬਾਜੂ 'ਚ ਲੱਗਿਆ, ਪਹਿਲਾਂ ਪੱਟ 'ਚ ਲੱਗੇ ਕਰਦਾ ਤਾ, ਜੋਤ ਕੇ ਪੱਟ 'ਚ ਲੱਗਿਆ ਤਾ, ਲੇਕਿਨ ਰੂਪੈਂਜਲ ਕੀ ਬਾਜੂ 'ਚ ਲੱਗਿਆ ਹੈ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ।